ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੋਣ ਨਤੀਜੇ ਆ ਚੁੱਕੇ ਆ ਤਾਂ ਸੁਭਾਵਿਕ ਹੈ ਕਿ ਉਹਨਾਂ ਸਿਆਸੀ ਧਿਰਾਂ ਬਾਰੇ ਚਰਚਾ ਜ਼ਰੂਰ ਹੋਵੇਗੀ ਜਿਹੜੀਆਂ ਸਿਆਸੀ ਧਿਰਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਸਬਕ ਮਿਲਿਆ ਹੈ, ਇਹਨਾਂ ਚੋਣਾਂ ਦੇ ਵਿੱਚ ਵੱਡੀ ਸੱਟ ਲੱਗੀ ਹੈ। ਜਿਹੜੀਆਂ ਸਿਆਸੀ ਧਿਰਾਂ ਹਾਸ਼ੀਏ ਤੇ ਜਾ ਚੁੱਕੀਆਂ ਸੀ, ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਨ ਦੀ ਆਸ ਲੋਕਾਂ ਨੇ ਰੱਖੀ ਸੀ, ਉਸ ਪ੍ਰਦਰਸ਼ਨ ਤੋਂ ਉਲਟ ਵੱਡੀ ਨਿਰਾਸ਼ਾ ਦੇ ਵਿੱਚੋਂ ਲੰਘਣਾ ਪਿਆ। ਇੱਕੋ ਇੱਕ ਖੇਤਰੀ ਸਿਆਸੀ ਧਿਰ ਨੂੰ ਕਹਿ ਸਕਦੇ ਹਾਂ ਕਿ Sharomaniakalidal ਕਿੱਥੇ ਖੜਾ ਹੈ, ਬਹੁਤ ਸਾਰੇ ਲੋਕ ਸਵਾਲ ਕਰਦੇ ਨਜ਼ਰ ਆ ਰਹੇ ਹੈ। ਇਹ ਵੀ ਸਵਾਲ Sharomaniakalidal ਤੋਂ ਉਲਟ ਉਹ ਵਿਰੋਧੀ ਧਿਰਾਂ ਵੀ ਕਰਨਗੀਆਂ ਕਿ ਆਖਰ sukhbirsinghbadal ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਬੇਸ਼ੱਕ ਇਹ ਚਰਚਾ ਅਜੇ ਉਸ ਢੰਗ ਨਾਲ ਤੁਲ ਫੜਦੀ ਨਹੀਂ ਜਾ ਰਹੀ, ਪਰੰਤੂ ਸੁਭਾਵਿਕ ਹੈ ਕਿ ਨਤੀਜਿਆਂ ਦੀ ਪੂਰੀ ਤਰ੍ਹਾਂ ਸਮੀਖਿਆ ਜਿਹੜੇ ਸਿਆਸੀ ਧਿਰਾਂ ਕਰਨ ਦੀ ਕੋਸ਼ਿਸ਼ ਕਰਨਗੀਆਂ ਤਾਂ ਉਹਨਾਂ ਸਮੀਖਿਆ ਦੇ ਵਿੱਚੋਂ ਕੀ ਕੁਝ ਕੱਢਦੀਆਂ ਇਹ ਸਿਆਸੀ ਧਿਰਾਂ, ਕਿਉਂਕਿ ਜਦੋਂ ਵੀ ਨਤੀਜੇ ਆਉਂਦੇ ਆ ਤਾਂ ਇੱਕੋ ਹੀ ਇਹਨਾਂ ਦਾ ਜਵਾਬ ਹੁੰਦਾ ਹੈ ਕਿ ਪਾਰਟੀ ਸਮੀਖਿਆ ਕਰੇਗੀ। ਜਦੋਂ ਲੋਕ ਤੁਹਾਨੂੰ ਬਾਰ-ਬਾਰ ਸ਼ੀਸ਼ਾ ਵਿਖਾ ਰਹੇ ਹੋਣ ਤਾਂ ਫਿਰ ਅਜਿਹੀ ਸਮੀਖਿਆ ਵਿਅਰਥ ਹੀ ਵਿਖਾਈ ਦਿੰਦੀ ਹੈ। ਤਾਂ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਰਵਾਈਵ ਕੀਤਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਦਰਸ਼ਨ ਕਰਕੇ, ਵੱਧ ਸੀਟਾਂ ਹਾਸਲ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਸੱਟ ਮਾਰੀ ਹੈ। ਇੱਕ ਵੱਡੀ ਉਮੀਦ ਤੇ ਵੱਡੀ ਆਸ ਇਸ ਕਰਕੇ Sharomaniakalidal ਦੇ ਵਿੱਚ ਜਾਗੀ ਸੀ ਕਿ ਇਸ ਵਾਰ ਦੀਆਂ ਚੋਣਾਂ ਦੇ ਵਿੱਚ Akali Dal ਇਕੱਲੇ ਤੌਰ ਤੇ ਤੇਰਾਂ ਦੇ ਕਰੀਬ ਉਮੀਦਵਾਰ ਉਤਾਰ ਕੇ ਆਪਣਾ ਪ੍ਰਦਰਸ਼ਨ ਕਰ ਰਿਹਾ ਹੈ ਤੇ ਗੱਠਜੋੜ ਤੋਂ ਹਟ ਕੇ ਜਿਸ ਤਰ੍ਹਾਂ ਦੀ ਚਰਚਾ ਇਹ ਬਣੀ ਸੀ ਕਿ ਕੀ ਹੁਣ ਅੱਗੇ ਤੋਂ Akali Dal ਗੱਠਜੋੜ ਕਰੇਗਾ, ਗੱਠਜੋੜ ਬਗੈਰ ਕੀ Akali Dal ਦਾ ਨਹੀਂ ਸਰਦਾ, ਜੇ Akali Dal ਨੇ ਹੁਣ ਗੱਠਜੋੜ ਨਹੀਂ ਕੀਤਾ ਸੀ ਕੀ ਇਸ ਕਰਕੇ Sharomaniakalidal ਨੂੰ ਵੱਡੇ ਝਟਕੇ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ? ਤਾਂ ਬਹੁਤ ਸਾਰੇ ਸਵਾਲ ਖੜੇ ਹੁੰਦੇ ਵਿਖਾਈ ਦੇ ਰਹੇ ਆ। ਤਾਂ ਕਹਿ ਸਕਦੇ ਹਾਂ ਕਿ ਬੇਸ਼ੱਕ ਲੋਕ ਸਭਾ ਚੋਣਾਂ ਦੇ ਵਿੱਚ ਇਹ ਚਰਚਾ Akali Dal ਦੇ ਅੰਦਰ ਬਣੀ ਸੀ, ਕੁਝ ਸਿਆਸੀ ਆਗੂਆਂ ਨੇ sukhbirsinghbadal ਤੇ ਜ਼ੋਰ ਦਿੱਤਾ ਸੀ ਕਿ ਗੱਠਜੋੜ ਕਰ ਲੈਂਦੇ ਹਾਂ ਤਾਂ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵਧੀਆ ਪ੍ਰਦਰਸ਼ਨ ਹੋ ਸਕਦਾ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਗੱਠਜੋੜ ਦੇ ਮਸਲੇ ਨੂੰ ਕਾਫੀ ਦੇਰ ਤੱਕ ਲਟਕਾ ਕੇ ਰੱਖਿਆ ਕਿ ਗੱਲ ਨੇੜੇ ਲਾ ਲੈਂਦੇ ਹਾਂ, ਪਰੰਤੂ ਕਿਤੇ ਨਾ ਕਿਤੇ ਕੋਰ ਕਮੇਟੀ ਦੇ ਵਿੱਚ ਸੁਖਬੀਰ ਬਾਦਲ ਉੱਤੇ ਇਸੇ ਗੱਲ ਦਾ ਪ੍ਰੈਸ਼ਰ ਵੀ ਦਿਖਾਈ ਦਿੱਤਾ ਕਿ ਜੇ ਇਸ ਵਾਰ ਤੁਸੀਂ ਗੱਠਜੋੜ ਕੀਤਾ ਤਾਂ Sharomaniakalidal ਆਪਣਾ ਵੱਡਾ ਨੁਕਸਾਨ ਕਰਵਾ ਸਕਦਾ ਹੈ। ਤਾਂ ਦੂਜੇ ਪਾਸੇ ਕਿਸਾਨ ਸੰਘਰਸ਼, ਤਾਂ ਕਹਿ ਸਕਦੇ ਹਾਂ ਕਿ ਕਿਸਾਨ ਸੰਘਰਸ਼ ਦੇ ਚਲਦਿਆਂ ਗੱਠਜੋੜ ਹੋ ਨਾ ਸਕਿਆ ਤੇ ਸੁਖਬੀਰ ਸਿੰਘ ਬਾਦਲ ਗੱਠਜੋੜ ਕਰ ਨਾ ਸਕੇ। ਇਸੇ ਕਰਕੇ ਭਾਜਪਾ ਨੇ ਵੀ ਫੈਸਲਾ ਕੀਤਾ ਕਿ ਤੇਰਾਂ ਸੀਟਾਂ ਤੇ ਇਕੱਲੇ ਉਮੀਦਵਾਰ ਉਤਾਰਾਂਗੇ। ਬੇਸ਼ੱਕ ਇਹਨਾਂ ਚੋਣਾਂ ਦੇ ਪ੍ਰਦਰਸ਼ਨ ਦੇ ਵਿੱਚ ਭਾਜਪਾ ਦੇ ਹਿੱਸੇ ਜ਼ੀਰੋ ਆਈ ਹੋਵੇ, ਪਰੰਤੂ ਫੇਰ ਵੀ ਭਾਜਪਾ ਦੇ ਬਹੁਤ ਸਾਰੇ ਸਿਆਸੀ ਆਗੂ ਉਸ ਜ਼ੀਰੋ ਵਿਚਲੀ ਦੂਰਬੀਨ ਦੇ ਵਿੱਚੋਂ ਵੇਖ ਰਿਹਾ ਕਿ ਹਰ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਪ੍ਰਦਰਸ਼ਨ ਭਾਜਪਾ ਕਰ ਰਹੀ ਹੈ, ਤਾਂ ਉਸ ਦੇ ਨਾਲ ਹੁਣ ਤੱਕ ਭਾਜਪਾ ਦਾ ਵੋਟ ਸ਼ੇਅਰ ਛੇ ਫੀਸਦੀ ਦੇ ਆਸ-ਪਾਸ ਰਿਹਾ। ਤਾਂ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਵੋਟ ਸ਼ੇਅਰ Sharomaniakalidal ਨਾਲੋਂ ਵੱਧ ਕੇ ਉੱਨੀ ਫੀਸਦੀ ਹੋ ਗਿਆ ਹੋਵੇ, ਤਾਂ ਸੁਭਾਵਿਕ ਹੈ ਕਿ Sharomaniakalidal ਲਈ ਖਤਰੇ ਦੀ ਘੰਟੀ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਅਨੰਦਪੁਰ ਸਾਹਿਬ ਤੋਂ Sharomaniakalidal ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਹੈ ਕਿ Sharomaniakalidal ਲਈ ਉਹ ਸਥਿਤੀ ਬਣ ਗਈ ਹੈ ਕਿ ਨਾ ਇੱਧਰ ਕੇ ਰਹੇ ਨਾ ਉਧਰ ਕੇ ਰਹੇ, ਕਿਉਂਕਿ Sharomaniakalidal ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਸਮੇਤ ਬਹੁਤ ਸਾਰੇ ਸਿਆਸੀ ਆਗੂ ਸਨ ਜਿਨ੍ਹਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਸੀ ਕਿ ਗੱਠਜੋੜ ਹੋ ਹੀ ਜਾਣਾ ਚਾਹੀਦਾ ਹੈ। ਪਰੰਤੂ ਇੱਕ ਪਾਸੇ ਕਿਸਾਨ ਸੰਘਰਸ਼ ਤੇ ਦੂਜੇ ਪਾਸੇ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦਾ ਗੁੱਸਾ Sharomaniakalidal ਦੇ ਪ੍ਰਤੀ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੇ ਪੰਥਕ ਮਸਲਿਆਂ ਨੂੰ ਲੈ ਕੇ ਬਣਿਆ ਸੀ, ਤਾਂ ਉਸ ਡਰ ਤੇ ਭੈ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੱਠਜੋੜ ਦੇ ਵੱਲ ਵਧਣ ਨਹੀਂ ਦਿੱਤਾ। ਤਾਂ ਕਿਹਾ ਜਾ ਰਿਹਾ ਕਿ Sharomaniakalidal ਦੇ ਪ੍ਰਧਾਨ ਆਖਰ ਇਹ ਗੱਲ ਕਦੋਂ ਸਮਝਣਗੇ? ਪਾਰਟੀ ਦੇ ਉਮੀਦਵਾਰਾਂ ਦੀ ਜਿੱਤ ਵਿੱਚ ਹੀ ਆਪਣੀ ਜਿੱਤ ਹੁੰਦੀ ਹੈ, ਪਰੰਤੂ ਜਿਹੜੀ ਆਪਣੇ ਹਿੱਸੇ ਖੁਸ਼ੀ ਆਈ ਹੋਵੇ ਉਸ ਨੂੰ ਸਾਰੇ ਮਹਿਸੂਸ ਕਰਦੇ ਹੈ। ਜਿਸ ਤਰ੍ਹਾਂ ਦੀ ਖੁਸ਼ੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਤੋਂ ਬਾਅਦ ਸੁਖਬੀਰ ਬਾਦਲ ਮਹਿਸੂਸ ਕਰ ਰਿਹਾ। Sharomaniakalidal ਦੇ ਬਹੁਤ ਸਾਰੇ ਉਮੀਦਵਾਰਾਂ ਦਾ ਵੋਟ ਸ਼ੇਅਰ ਦੇਖ ਲਿਆ ਜਾਵੇ ਜਾਂ ਵੋਟ ਭੁਗਤਾਨ ਦੇਖ ਲਿਆ ਜਾਵੇ, ਤਾਂ ਕਹਿ ਸਕਦੇ ਹਾਂ ਕਿ ਕੋਈ ਉਮੀਦਵਾਰ ਡੇਢ ਲੱਖ ਤੇ ਪਹੁੰਚਿਆ ਤੇ ਕੋਈ ਉਮੀਦਵਾਰ ਇੱਕ ਤੋਂ ਵੀਹ ਤੱਕ ਦੇ ਹਾਸ਼ੀਏ ਨੂੰ ਨਹੀਂ ਟੱਪ ਸਕਿਆ ਤੇ ਚੌਥੇ ਨੰਬਰ ਤੇ ਰਹਿ ਕੇ ਇਹ ਸਬਰ ਕਰਨਾ ਪਿਆ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਸਾਨ ਸੰਘਰਸ਼ ਸਿਆਸੀ ਧਿਰਾਂ ਨੂੰ ਸੱਟ ਮਾਰਨਾ ਚਾਹੁੰਦਾ ਸੀ, ਬਹੁਤ ਸਾਰੇ ਸਵਾਲ ਬੀਜੇਪੀ ਦੇ ਉਹਨਾਂ ਉਮੀਦਵਾਰਾਂ ਨੂੰ ਕਰਨਾ ਚਾਹੁੰਦਾ ਸੀ, ਉਹਨਾਂ ਦੇ ਜਿੱਤ ਦੇ ਰਥ ਨੂੰ ਵਧਣੋਂ ਰੋਕਣਾ ਚਾਹੁੰਦਾ ਸੀ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਸੰਘਰਸ਼ ਸਫਲ ਹੋਇਆ ਵੇਖਿਆ ਜਾ ਸਕਦਾ ਹੈ। ਪਰੰਤੂ ਜਿਸ ਢੰਗ ਨਾਲ ਭਾਜਪਾ ਦੇ ਉਮੀਦਵਾਰਾਂ ਦਾ ਵੋਟ ਸ਼ੇਅਰ ਵਧਿਆ, ਤਾਂ ਕਹਿ ਸਕਦੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਢੰਗ ਨਾਲ ਕਿਸਾਨ ਪ੍ਰਦਰਸ਼ਨ ਕਰ ਰਹੇ ਸਨ, ਜਿਸ ਢੰਗ ਨਾਲ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਸੀ, ਜਿਸ ਢੰਗ ਨਾਲ ਕਿਸਾਨ ਭਾਜਪਾ ਉਮੀਦਵਾਰਾਂ ਤੋਂ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੇ ਸਨ, ਤਾਂ ਨਿੱਕਾ ਦੁੱਕਾ ਘਟਨਾਵਾਂ ਦੇ ਵਿੱਚੋਂ ਸਪਸ਼ਟ ਵਿਖਾਈ ਦਿੱਤਾ ਕਿ ਭਾਜਪਾ ਉਮੀਦਵਾਰ ਉਹਨਾਂ ਵੋਟਰਾਂ ਤੱਕ, ਉਹਨਾਂ ਲੋਕਾਂ ਤੱਕ ਪਹੁੰਚ ਨਾ ਕਰ ਸਕੇ, ਤਾਂ ਇਸ ਦਾ ਗਿਲਾ ਸੁਨੀਲ ਜਾਖੜ ਵੀ ਕਰਦੇ ਵਿਖਾਈ ਦਿੱਤੇ। ਚੋਣ ਕਮਿਸ਼ਨ ਤੱਕ ਬਹੁਤ ਸਾਰੀਆਂ ਸ਼ਿਕਾਇਤਾਂ ਜਿਸ ਤਰ੍ਹਾਂ ਸਾਹਮਣੇ ਆਉਂਦੀਆਂ ਗਈਆਂ, ਤਾਂ ਕਹਿ ਸਕਦੇ ਹਾਂ ਕਿ ਹੁਣ ਭਾਜਪਾ ਦੇ ਬਹੁਤ ਸਾਰੇ ਉਮੀਦਵਾਰ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਆ ਕਿ ਸਾਡੀ ਪਹੁੰਚ ਉੱਥੇ ਨਾ ਹੋ ਸਕੀ ਜਿੱਥੇ ਕਿਸਾਨ ਸੰਘਰਸ਼ ਹੋ ਰਿਹਾ ਸੀ, ਇਸੇ ਕਰਕੇ ਉਹ ਪਛੜ ਗਏ ਆ। ਤਾਂ ਕਹਿ ਸਕਦੇ ਹਾਂ ਕਿ sukhbirsinghbadal ਸਮੇਤ ਬਹੁਤ ਸਾਰੇ ਸਿਆਸੀ ਆਗੂ ਇਹ ਕਹਿੰਦੇ ਨਜ਼ਰ ਆ ਰਹੇ ਆ ਕਿ ਲੋਕਾਂ ਦਾ ਫਤਵਾ ਸਿਰ ਮੱਥੇ ਮਨਜ਼ੂਰ ਹੈ, ਪਰ ਇੰਨੀ ਗੱਲ ਕਹਿ ਕੇ ਸਿਆਸੀ ਆਗੂਆਂ ਦਾ ਸਰ ਜਾਂਦਾ ਹੈ, ਪਰੰਤੂ ਬਹੁਤ ਸਾਰੇ ਲੋਕ ਕਚਿੱਚੀਆਂ ਲੈਂਦੇ ਵੇਖੇ ਜਾ ਸਕਦੇ ਆ। ਜੇ ਪਟਿਆਲਾ ਸੀਟ ਦੇ ਵਿੱਚ ਵੇਖਿਆ ਜਾਵੇ ਕਿ Sharomaniakalidal ਦਾ ਕੀ ਪ੍ਰਦਰਸ਼ਨ ਰਿਹਾ ਹੈ, ਭਾਜਪਾ ਦਾ ਕੀ ਪ੍ਰਦਰਸ਼ਨ ਰਿਹਾ ਹੈ, ਡਾਕਟਰ ਬਲਬੀਰ, ਡਾਕਟਰ ਧਰਮਵੀਰ ਗਾਂਧੀ ਤੇ ਪਰਨੀਤ ਕੌਰ ਦੇ ਹੱਕ ਵਿੱਚ ਕਿਸ ਤਰ੍ਹਾਂ ਦੀ VOTING ਹੋਈ ਹੈ, ਤਾਂ ਕਹਿ ਸਕਦੇ ਹਾਂ ਕਿ ਕਿਸਾਨ ਸੰਘਰਸ਼ ਨੇ ਬੇਸ਼ੱਕ ਪਰਨੀਤ ਕੌਰ ਦਾ ਵਿਰੋਧ ਕੀਤਾ ਹੋਵੇ, ਮੋਦੀ ਫੈਕਟਰ ਚੱਲਦਾ ਵਿਖਾਈ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਕਿ ਪਰਨੀਤ ਕੌਰ ਨੂੰ ਬੇਸ਼ੱਕ ਆਪਣੀ ਛਵੀ ਦੇ ਨਾਲ ਵੋਟ ਪੈ ਗਈ ਹੋਵੇ, ਤਾਂ ਫੇਰ ਵੀ ਲੋਕ ਸਭਾ ਹਲਕਿਆਂ ਦੇ ਵਿੱਚੋਂ ਘਨੌਰ ਤੇ ਨਾਭਾ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾਇਆ। ਆਸ ਤੋਂ ਵੱਧ ਪਟਿਆਲਾ ਸ਼ਹਿਰ ਤੋਂ ਪਰਨੀਤ ਕੌਰ ਨੂੰ ਵੋਟ ਮਿਲੀ ਹੈ ਤੇ ਕਹਿ ਸਕਦੇ ਹਾਂ ਕਿ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਚੌਦਾਂ ਹਜ਼ਾਰ ਦੇ ਆਸ-ਪਾਸ ਪਰਨੀਤ ਕੌਰ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ, ਤਾਂ ਇਹ ਵੀ ਡਾਕਟਰ ਧਰਮਵੀਰ ਗਾਂਧੀ ਦੀ ਆਪਣੀ ਛਵੀ ਹੋ ਸਕਦੀ ਹੈ। ਜੇ ਗੱਲ ਕਰ ਲਈਏ Sharomaniakalidal ਦੇ ਉਮੀਦਵਾਰ ਐਨ ਕੇ ਸ਼ਰਮਾ ਦੀ, ਐਨ ਕੇ ਸ਼ਰਮਾ ਨੂੰ ਵੱਡੀ ਨਿਰਾਸ਼ਾ ਦੇ ਵਿੱਚੋਂ ਲੰਘਣਾ ਪਿਆ ਹੈ। ਚਾਰ ਹਜ਼ਾਰ ਦੇ ਆਸ-ਪਾਸ ਵੋਟ ਐਨ ਕੇ ਸ਼ਰਮਾ ਨੂੰ ਮਿਲੀ ਹੈ, ਤਾਂ ਬਹੁਤ ਸਾਰੇ ਬੂਥਾਂ ਤੇ ਸੌ ਫੀਸਦੀ ਦਾ ਅੰਕੜਾ ਵੀ Akali Dal ਪਾਰ ਨਹੀਂ ਕਰ ਸਕਿਆ। ਇਸ ਤੋਂ ਵੱਡੀ ਨਮੋਸ਼ੀ ਦੀ ਗੱਲ ਕੀ ਹੋ ਸਕਦੀ ਹੈ? ਪਟਿਆਲਾ ਦੇ ਵਿੱਚ ਲਗਾਤਾਰ Akali Dal ਲਈ ਜਿਸ ਤਰ੍ਹਾਂ ਦੀ ਖਤਰੇ ਦੀ ਘੰਟੀ ਵਿਖਾਈ ਦੇ ਰਹੀ ਹੈ, ਤਾਂ ਉਸ ਲੜਾਈ ਤੋਂ ਬਾਹਰ ਹੁੰਦਾ ਵਿਖਾਈ ਦੇ ਰਿਹਾ ਹੈ Sharomaniakalidal. ਰਵਾਇਤੀ ਪਾਰਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਵੀ ਆ ਚੁੱਕੀ ਹੈ, ਕਾਂਗਰਸ ਨੇ ਆਪਣੀ ਉਸ ਤਰ੍ਹਾਂ ਦੀ ਸ਼ਾਖ ਇਹਨਾਂ ਚੋਣਾਂ ਦੇ ਵਿੱਚ ਬਣਾ ਲਈ ਹੈ। ਤਾਂ Sharomaniakalidal ਕੀ ਹੁਣ ਸਮੀਖਿਆ ਕਰੇਗਾ ਕਿ Sharomaniakalidal ਦੇ ਪ੍ਰਧਾਨ ਨੈਤਿਕਤਾ ਦੇ ਆਧਾਰ ਤੇ ਪ੍ਰਧਾਨਗੀ ਨੂੰ ਛੱਡਣਗੇ? ਤਾਂ ਜਿਸ ਤਰ੍ਹਾਂ ਦੀ ਚਰਚਾ ਵਿਧਾਨ ਸਭਾ ਚੋਣਾਂ ਤੋਂ ਬਾਅਦ ਝੁੰਦਾ ਕਮੇਟੀ ਨੂੰ ਲੈ ਕੇ ਦਿਖਾਈ ਦਿੱਤੀ ਸੀ, ਤਾਂ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਹ ਮਹਿਸੂਸ ਕਰਦੇ ਆ ਕਿ Sharomaniakalidal ਉਹਨਾਂ ਦੋ ਹਲਕਿਆਂ ਦੇ ਵਿੱਚ ਵੀ ਲੋਕਾਂ ਦੇ ਜਜ਼ਬਾਤ ਨਹੀਂ ਸਮਝ ਸਕਿਆ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਤੇ ਫਰੀਦਕੋਟ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਚੋਣ ਲੜ ਰਹੇ ਸਨ, ਤਾਂ ਬਹੁਤ ਅਕਾਲੀ ਦਲ ਦੇ ਵਿੱਚ ਇਸ ਗੱਲ ਦੀ ਚਰਚਾ ਵੀ ਬਣੀ ਸੀ ਕਿ ਅਕਾਲੀ ਦਲ ਨੂੰ ਛੱਡ ਦੇਣੀਆਂ ਚਾਹੀਦੀਆਂ ਸੀ ਅਜਿਹੀਆਂ ਦੋ ਸੀਟਾਂ, ਕਿਉਂਕਿ Sharomaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਡੇ ਵੱਡੇ ਇਕੱਠਾਂ ਦੇ ਵਿੱਚ ਇਹ ਗੱਲ ਆਖਦੇ ਆ ਕਿ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਸੈਕੂਲਰ ਪਾਰਟੀ ਹੈ ਤੇ ਸਿੱਖ ਕੌਮ ਦੀ ਪਾਰਟੀ ਹੈ, ਸਿੱਖ ਜਜ਼ਬਾਤਾਂ ਨੂੰ ਸਮਝਣ ਵਾਲੀ ਹੈ। ਜੇ ਸਿੱਖ ਜਜ਼ਬਾਤ ਸਮਝੇ ਹੁੰਦੇ ਤਾਂ ਖਡੂਰ ਸਾਹਿਬ ਦੀ ਸੀਟ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਨਾ ਬਣਾਇਆ ਜਾਂਦਾ। ਜਿਸ ਢੰਗ ਨਾਲ ਫਰੰਟ ਫੁੱਟ ਤੇ ਆ ਕੇ ਸੁਖਬੀਰ ਸਿੰਘ ਬਾਦਲ ਨੇ ਭਾਈ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਕੀਤਾ ਹੈ, ਕਿਸੇ ਸਮੇਂ ਗੱਠਜੋੜ ਦਾ ਹਿੱਸਾ ਰਹਿ ਚੁੱਕਾ ਅਕਾਲੀ ਦਲ ਹੁਣ ਜਿਸ ਵਿਰੋਧਤਾ ਦੇ ਨਾਲ ਚੱਲਿਆ, ਤਾਂ ਕਹਿ ਸਕਦੇ ਹਾਂ ਕਿ ਹੁਣ ਵੀ ਬਹੁਤ ਸਾਰੀਆਂ ਚਰਚਾਵਾਂ ਇਸ ਗੱਲ ਨੂੰ ਲੈ ਕੇ ਬਣਦੀਆਂ ਵਿਖਾਈ ਦੇ ਰਹੀਆਂ ਕਿ ਵੀਹ ਸੌ ਸਤਾਈ ਆ ਰਹੀ ਹੈ, ਤਾਂ ਸ਼ਰਤਾਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਅਕਾਲੀ ਦਲ ਵੀਹ ਸੌ ਸਤਾਈ ਦੇ ਵਿੱਚ ਗੱਠਜੋੜ ਕਰ ਸਕਦਾ ਹੈ। ਤਾਂ ਅਜਿਹੀਆਂ ਚਰਚਾਵਾਂ ਦੇ ਵਿੱਚੋਂ ਕਹਿ ਸਕਦੇ ਹਾਂ ਕਿ ਸਿਆਸੀ ਧਿਰਾਂ ਸਮੀਖਿਆ ਨੂੰ ਛੱਡ ਕੇ ਅਜਿਹੀਆਂ ਗੱਲਾਂ ਕਿਉਂ ਨਹੀਂ ਸੋਚਦੀਆਂ ਜਿਹੜੀਆਂ ਪਾਰਟੀ ਦੇ ਅੰਦਰ ਹੋ ਰਹੀਆਂ ਹੁੰਦੀਆਂ। ਲਗਾਤਾਰ ਪਾਰਟੀ ਪ੍ਰਧਾਨ ਤੱਕ ਅਜਿਹੀਆਂ ਗੱਲਾਂ ਪਹੁੰਚਾਈਆਂ ਜਾ ਰਹੀਆਂ ਹੁੰਦੀਆਂ, ਜਿਸ ਨਾਲ ਅਕਾਲੀ ਦਲ ਨੂੰ, ਸਿਆਸੀ ਧਿਰਾਂ ਨੂੰ ਅੱਗੇ ਵਧਣਾ ਚਾਹੀਦਾ ਹੈ। ਪਰੰਤੂ ਇਸ ਵਾਰ ਜਿਹੜੇ ਲੋਕ ਸਭਾ ਦੇ ਵਿੱਚ ਸਿਆਸੀ ਧਿਰਾਂ ਨੂੰ ਝਟਕੇ ਲੱਗੇ ਆ, ਉਸ ਤੋਂ ਕਿੰਨਾ ਕੁ ਸਬਕ Sharomaniakalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲੈਣਗੇ, ਜਾਂ ਸਮੀਖਿਆ ਕਰਕੇ ਹੀ ਛੱਡ ਦੇਣਗੇ, ਜਾਂ ਕੁਰਸੀ ਛੱਡ ਕੇ ਹੀ ਕੁਝ ਬਣੇਗਾ? ਤਾਂ ਇਹਨਾਂ ਨਤੀਜਿਆਂ ਤੋਂ ਬਾਅਦ ਇਹ ਵੀ ਚਰਚਾ ਬਣੀ ਹੈ ਕਿ ਜਿਹੜੀ ਮਾਫੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਨੇ ਮੰਗੀ ਸੀ, ਲੋਕਾਂ ਨੇ ਉਹ ਗਲਤੀ, ਪੰਥ ਨੇ ਉਹ ਗਲਤੀ, ਸਿੱਖ ਕੌਮ ਨੇ ਉਹ ਗਲਤੀ ਅਜੇ ਮਾਫ ਨਹੀਂ ਕੀਤੀ। ਇਸੇ ਕਰਕੇ Sharomaniakalidal ਨੂੰ ਵੱਡੇ ਝਟਕਿਆਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਅਜੇ ਵੀ ਸਮਾਂ, ਇਹ ਗੱਲ ਬਾਰ-ਬਾਰ ਕਹੀ ਜਾਂਦੀ ਹੈ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤਾਂ ਕਿੰਨਾ ਕੁ ਸਬਕ ਲੈਂਦੀਆਂ ਸਿਆਸੀ ਧਿਰਾਂ, ਕਿਉਂਕਿ ਆਮ ਆਦਮੀ ਪਾਰਟੀ ਨੂੰ ਵੀ ਹੁਣ ਫੂਕ ਫੂਕ ਕੇ ਕਦਮ ਧਰਨਾ ਪੈ ਰਿਹਾ ਹੈ, ਕਿਉਂਕਿ ਤੇਰਾਂ ਜ਼ੀਰੋ ਦਾ ਦਾਅਵਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਇਹ ਸਮਝ ਚੁੱਕਿਆ ਕਿ ਆਖਰ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ, ਜਵਾਬ ਦਿੰਦੇ ਕਿਵੇਂ ਹੈ, ਬਦਲ ਲਿਆਉਂਦੇ ਕਿਵੇਂ ਹੈ, ਤਾਂ ਇਹ ਸਿਆਸੀ ਧਿਰਾਂ ਨੂੰ ਸਮਝਣਾ ਹੋਏਗਾ ਕਿ ਪੰਜਾਬ ਦੇ ਲੋਕ ਜਾਗਦੀ ਜ਼ਮੀਰ ਵਾਲੇ ਆ। ਇਹਨਾਂ ਨੂੰ ਪਿੱਛੇ ਲਾਉਣਾ, ਇਹਨਾਂ ਨੂੰ ਆਪਣੇ ਢੰਗ ਨਾਲ ਉਂਗਲਾਂ ਤੇ ਨਚਾਉਣਾ ਇੰਨਾ ਸੌਖਾ ਨਹੀਂ ਹੁੰਦਾ ਜਿਸ ਢੰਗ ਨਾਲ ਸਿਆਸਤਦਾਨ ਸੋਚਦੇ ਹੁੰਦੇ ਆ।